ਬਾਣੀ ਪੜ੍ਹਦੇ ਆ ਰਹੇ ਸਨ ਤੇ ਕੰਨਾਂ 'ਚ ਬਾਣੀ ਪਈ, ਸਿੱਖ ਬਾਣੀ ਪੜ੍ਹਦੇ ਰਹੇ। ਗੁਰੂ ਹਰਰਾਏ ਪਾਤਸ਼ਾਹ ਇੱਕਦਮ ਮੰਜੇ ਤੋਂ ਖੜ੍ਹੇ ਹੋ ਗਏ ਬਾਣੀ ਦੇ ਅਦਬ ਵਾਸਤੇ। ਤੇ ਇੱਕ ਸਿੱਖ ਵੇਖ ਰਿਹਾ ਸੀ, ਕਹਿੰਦਾ, ਮਹਾਰਾਜ, ਤੁਸੀਂ ਇੱਕਦਮ ਬਾਣੀ ਵਾਸਤੇ ਖੜ੍ਹੇ ਕਿਉਂ ਹੋਏ? ਤੇ ਉੱਥੇ ਸ਼ਬਦ ਬੜਾ ਪਿਆਰਾ ਵਰਤਿਆ ਸੀ, ਤੁਸੀਂ ਤੇ ਖੁਦ ਗੁਰੂ ਹੋ। ਤੇ ਉੱਥੇ ਸ਼ਬਦ ਵਰਤਿਆ ਸੀ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਜਿਹਦੇ ਅੰਦਰ ਅਦਬ ਨਹੀਂ ਹੈਗਾ ਗੁਰੂ ਦੀ ਬਾਣੀ ਦਾ, ਉਹ ਸਿੱਖ ਨਹੀਂ ਹੋ ਸਕਦਾ। ਅੱਜ ਹੈ ਅਦਬ? ਮਾਰਿਓ ਧਿਆਨ। ਤੁਹਾਨੂੰ ਪਤਾ, ਅੱਜ ਤੋਂ ਕੁਝ ਸਮਾਂ ਪਹਿਲਾਂ ਅਕਾਲ ਤਖਤ ਵੱਲੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਕਿ ਪੈਲਸਾਂ ਵਿੱਚ ਮਹਾਰਾਜ ਦਾ ਸਰੂਪ ਨਹੀਂ ਜਾਏਗਾ, ਗੁਰਦੁਆਰਿਆਂ ਵਿੱਚ ਆਨੰਦ ਕਾਰਜ ਹੋਣਗੇ। ਇਹ ਕਿਉਂ ਮਨ੍ਹਾ ਹੋਏ ਸੀ? ਕਿਉਂਕਿ ਉਹਨਾਂ ਹੀ ਪੈਲਸਾਂ ਵਿੱਚ ਪਹਿਲਾਂ ਆਨੰਦ ਕਾਰਜ ਹੁੰਦਾ ਸੀ, ਸਰੂਪ ਗੁਰਦੁਆਰੇ ਨਹੀਂ ਸੀ ਜਾਂਦਾ ਤੇ ਉੱਥੇ ਸ਼ਰਾਬਾਂ ਦੇ, ਬੋਲੋ ਭਾਈ, ਇਹ ਕਾਰਨ ਸੀ। ਪਰ ਕੀ ਜਿਨ੍ਹਾਂ ਘਰਾਂ 'ਚ ਅੱਜ ਸਰੂਪ ਜਾ ਰਹੇ ਨੇ, ਕੀ ਉਹਨਾਂ ਘਰਾਂ 'ਚ ਮੁੜ ਕੇ ਨਸ਼ਾ ਨਹੀਂ ਪੀਂਦਾ ਕੋਈ? ਮੰਨ ਲਓ ਤੁਸੀਂ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਨਾ, ਆਪਣੀ ਧੀ ਦਾ ਆਨੰਦ ਕਾਰਜ ਕਰਨਾ, ਤੁਸੀਂ ਘਰ ਸਰੂਪ ਲੈ ਕੇ ਗਏ। ਸਰੂਪ ਗੁਰਦੁਆਰਾ ਸਾਹਿਬ ਜਾਣ ਤੋਂ ਬਾਅਦ, ਘਰ ਤੋਂ ਗੁਰਦੁਆਰਾ ਸਾਹਿਬ ਆਉਣ ਤੋਂ ਬਾਅਦ ਮੁੜ ਕੇ ਕੋਈ ਘਰ 'ਚ ਨਸ਼ਾ ਨਹੀਂ ਪੀਂਦਾ। ਤੇ ਫਿਰ ਅਸੀਂ ਪੈਲਸ ਨਾਲੋਂ, ਆਪਣੇ ਘਰ ਨਾਲੋਂ ਵੱਖਰਾ ਕਿਵੇਂ ਰਹਿਣ ਦੇਵਾਂਗੇ? ਨਸ਼ਾ ਤੇ ਫਿਰ ਵੀ ਪੀਤਾ ਜਾ ਰਿਹਾ। ਫਿਰ ਕਿਹੜੇ ਮੂੰਹ ਨਾਲ ਗੁਰੂ ਨੂੰ ਕਹਿੰਦੇ, ਮਹਾਰਾਜ, ਇਹ ਆਨੰਦ ਕਾਰਜ ਗੁਰਮਤਿ ਅਨੁਸਾਰ ਹੋਏ ਨੇ, ਸਾਡੇ ਰਹਿੰਦੇ ਕਾਰਜ? ਨਹੀਂ ਬੋਲਣਗੇ ਗ੍ਰੰਥੀ ਪ੍ਰਚਾਰਕ, ਕਿਉਂਕਿ ਤੁਸੀਂ ਸੱਚ ਸੁਣਨ ਦੇ ਆਦੀ ਨਹੀਂ ਹੋ, ਤੁਸੀਂ ਗੁੱਸਾ ਕਰ ਜਾਂਦੇ ਹੋ। ਅਗਲਾ ਕਹਿੰਦਾ, ਠੀਕ ਹੈ, ਜੇ ਇਹਨਾਂ ਨੂੰ ਸਾਡੇ ਕਹਿਣ ਨਾਲ ਗੁਰਮੁਖਤਾਈ ਦਾ ਸਰਟੀਫਿਕੇਟ ਮਿਲਦਾ, ਸਾਡਾ ਕੀ ਜਾਂਦਾ, ਅਸੀਂ ਬੋਲ ਦਿੰਦੇ। ਮੈਨੂੰ ਵੀ ਬੁਲਾਓਗੇ, ਮੈਂ ਵੀ ਬੋਲ ਦੂੰਗਾ ਵੀ ਇਹ ਬੜਾ ਗੁਰਮੁਖ ਪਰਿਵਾਰ ਹੈ ਮਹਾਰਾਜ, ਇਹ ਆਪਣੇ ਚਰਨਾਂ ਦੇ ਭੌਰੇ ਨੇ ਮਹਾਰਾਜ। ਕਿਉਂ ਜੀ? ਮੈਂ ਬੋਲ ਦੂੰਗਾ, ਮੇਰੇ ਬੋਲਣ ਨਾਲ ਕੀ ਹੋ ਜਾਣਾ? ਬੋਲ ਦਾਂਗੇ, ਇਹ ਤੇ ਗੁਰਮੁਖ ਪਿਆਰੇ ਨੇ। ਇਹ ਤੇ ਸਾਡਾ ਕੋਈ ਬੰਦਾ ਪੀਂਦਿਆਂ ਪੁੱਠਾ ਹੋ ਜਾਏ, ਉਹਦੀਆਂ ਅੱਖਾਂ ਦੀ ਡੈਥ ਹੋ ਜਾਏ, ਤੇ ਉਹਦੇ ਤੇ ਵੀ ਪੜ੍ਹ ਦਿੰਦੇ ਨੇ, ਗੁਰਮੁਖ ਜਨਮ ਸਵਾਰ ਦਰਗਾਹ ਚੱਲੇ। ਮਹਾਰਾਜ, ਇਹ ਤੇ ਤੁਹਾਡੇ ਦਰ ਘਰ ਦੇ ਪ੍ਰੀਤਵਾਨ ਨੇ, ਇਹ ਤੇ ਗੁਰਮੁਖ ਪਿਆਰੇ ਨੇ ਮਹਾਰਾਜ, ਇਹਨਾਂ ਨੂੰ ਆਪਣੇ ਚਰਨਾਂ ਵਿੱਚ, ਉੱਚੀ ਬੋਲੋ ਜੀ। ਹੁਣ ਅਸੀਂ ਮਰਨਾ ਥੋੜ੍ਹਾ ਨਾ ਬੋਲ ਕੇ। ਹਾਂਜੀ, ਅਸੀਂ ਮਰਨਾ ਥੋੜ੍ਹਾ ਹੈ, ਬੋਲਣਾ ਪੈਣਾ ਸਾਡੀ ਲਾਈਨ ਨੂੰ। ਕਿਉਂ ਭਾਈ ਸਾਹਿਬ ਜੀ, ਬੋਲਣਾ ਪੈਣਾ। ਨਹੀਂ ਬੋਲਦੇ ਤੇ ਕਿਸੇ ਨੇ ਕਹਿਣਾ, ਹਾਂ ਭਾਈ ਸਾਹਿਬ ਜੀ ਬੋਲਿਆ ਕਿਉਂ ਨਹੀਂ? ਪਾਲਕੀ ਦੀ ਸੇਵਾ ਕਰਾਈ ਇਹਨਾਂ ਦੇ ਪਰਿਵਾਰ ਨੇ, ਇਹਨਾਂ ਨੇ ਪੱਖੇ ਲਵਾਏ ਨੇ, ਇਹਨਾਂ ਨੇ ਫਲਾਣੀ ਸੇਵਾ ਕੀਤੀ ਹੈ। ਇਹਦਾ ਮਤਲਬ ਛੂਟ ਹੈ। ਇਹ ਤੇ ਅਕਬਰ ਵੀ ਕਹਿੰਦਾ ਸੀ, ਮੈਂ ਆਪਣੇ ਸ਼ਾਹੀ ਖਜ਼ਾਨੇ ਵਿੱਚੋਂ ਦੇ ਦਿੰਨਾ, ਲੰਗਰ ਚੱਲੇ ਸਾਰਾ। ਗੁਰੂ ਨੇ ਆਖਿਆ ਨਾ, ਲੰਗਰ ਸੰਗਤ ਦਾ। ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਜੀ ਦੇ ਵਕਤ ਵੱਖ-ਵੱਖ ਥਾਵਾਂ ਤੇ ਲੰਗਰ ਚੱਲਦੇ ਸੀ, ਵੱਖ-ਵੱਖ ਥਾਵਾਂ ਤੇ।